ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਇਹ ਵੀਡੀਓ ਡੇਟ ਛੱਬੀ ਤਰੀਕ ਦੀ ਬਣਾ ਰਹੇ ਹਾਂ ਆਪਾਂ, ਤੇ ਅੱਜ ਵੀ ਦੋਸਤੋ ਦੇਖ ਲਓ ਤੁਸੀਂ ਬਾਈ ਦੇ ਮਤਲਬ ਜਿਹੜਾ ਬਾਹਰ ਕੋਠੀ ਦੇ ਇਕੱਠ ਕਿੰਨਾ ਹੈਗਾ ਹਨਾ, ਆਉਣ ਜਾਣ ਵਾਲੇ ਲੋਕਾਂ ਦਾ। ਉਹ ਦੇਖ ਲਓ, ਤੁਹਾਨੂੰ ਜ਼ੂਮ ਕਰਕੇ ਦਿਖਾਉਣੇ ਇੱਧਰ ਗੱਡੀਆਂ ਤੇ ਰੋਜ਼ ਦਾ ਹੁੰਦਾ ਇੱਥੇ ਵੀ ਬਾਈ ਨੂੰ ਪਿਆਰ ਕਰਨ ਵਾਲੇ ਲੋਕ ਹੀ ਇੰਨੇ ਨੇ, ਥੋੜੀ ਦੂਰੋਂ ਦੂਰੋਂ ਤੱਕ ਲੋਕ ਆਈ ਜਾਂਦੇ ਨੇ ਪੰਜਾਬ ਦੇ ਵਿੱਚੋਂ ਜਿਹੜੇ ਭੋਗ ਤੇ ਜਾਂ ਸੰਸਕਾਰ ਤੇ ਨਹੀਂ ਪਹੁੰਚ ਸਕੇ ਹਨਾ। ਉੱਧਰ ਗੱਡੀਆਂ ਦੇਖ ਲਓ ਕਿੰਨੀਆਂ ਖੜੀਆਂ ਨੇ ਤੇ ਸਪੈਸ਼ਲ ਗੱਡੀਆਂ ਤੇ ਆਉਂਦੇ ਨੇ। ਉਧਰ ਤੁਹਾਨੂੰ ਸੜਕ ਤੇ ਦਿਖਾਉਣੇ ਆਪਾਂ ਸਾਰੇ, ਦੇਖ ਲਓ ਸੜਕ ਦੇਖ ਲਓ ਹਨਾ, ਗੱਡੀਆਂ ਨਾਲ ਭਰੀ ਹੋਈ ਹੈਗੀ। ਤੇ ਉਹ ਬਾਈ ਦਾ ਮਹਿਲ ਹੈ, ਕੋਠੀ ਹੈ। ਤੇ ਇੱਧਰ ਦੇਖੋ ਤੁਸੀਂ ਬਾਹਰ ਦੇ ਵਿੱਚ ਮਿਲ ਕੇ ਜਿਹੜੇ ਮਤਲਬ ਦੁੱਖ ਸਾਂਝਾ ਕਰਨ ਆਏ ਆ ਲੋਕ ਹਨਾ, ਤੇ ਉਹ ਵੀ ਖੜੇ ਨੇ। ਤੇ ਇੱਧਰ ਸਮਾਧ ਆ ਜਿਹੜੀ ਇਸ ਸਾਈਡ, ਜਿਹੜੀ ਉਹ ਸੜਕ ਤੋਂ ਪਾਰ ਸਮਾਧ ਹੈਗੀ, ਸਮਾਧ ਤੇ ਵੀ ਮਤਲਬ ਪੂਰਾ ਇਕੱਠ ਹੈ ਯਾਰ। ਸਮਾਧ ਤੇ ਵੀ ਦਿਖਾਵਾਂਗੇ ਆਪਾਂ ਦੂਰੋਂ ਕੈਮਰੇ ਨਾਲ, ਤੇ ਬਹੁਤ ਜ਼ਿਆਦਾ ਇਕੱਠ ਹੈਗਾ। ਤੇ ਬਾਈ ਇਸੇ ਕਰਕੇ ਤਾਂ ਕਹਿੰਦੇ ਆ ਬਾਈ ਅਮਰ ਹੋ ਗਿਆ, ਬਾਈ ਮਰਿਆ ਨਹੀਂ ਹੈਗਾ, ਮੁੱਕਿਆ ਨਹੀਂ ਹੈਗਾ ਇਹ। ਤੇ ਸਿਮਰਜੀਤ ਸਿੰਘ ਮਾਨ ਜਿਹੜੇ ਕਿ ਅੱਜ ਜਿਮਨੀ ਚੋਣਾਂ ਦੇ ਵਿੱਚ ਸੰਗਰੂਰ ਤੋਂ, ਤੇ ਉਹ ਵੀ ਮੈਨੂੰ ਐਂ ਲੱਗਦਾ ਵੀ ਰਿਜ਼ਲਟ ਆਉਣੇ ਬਾਕੀ ਨੇ ਤੇ ਜਿੱਤ ਪੱਕੀ ਹੈ। ਇਹ ਬਾਈ ਦੀ ਬਦੌਲਤ ਕਰਕੇ ਹੀ ਹੈ, ਬਾਈ ਦੀ ਸ਼ਹੀਦੀ ਨੂੰ ਮਤਲਬ ਜਿਹੜੀ ਪਾ ਗਏ ਨੇ ਉਹ ਸਿਹਰਾ ਦਿੱਤਾ ਜਾਂਦਾ ਹੈਗਾ। ਦੇਖੋ ਤੁਸੀਂ ਹਨਾ, ਆਉਣ ਵਾਲਿਆਂ ਦਾ ਲਾਈਨਾਂ ਬਣ ਬਣ ਕੇ ਆਉਂਦੇ ਨੇ। ਬਾਈ ਅਮਰ ਹੋ ਗਿਆ ਤੇ ਕੌਣ ਕਹਿੰਦਾ ਵੀ ਬਾਈ ਮਰ ਗਿਆ ਜਾਂ ਮਤਲਬ ਇਸ ਦੁਨੀਆ ਤੇ ਨਹੀਂ ਹੈਗਾ, ਬਾਈ ਆਪਣੇ ਵਿੱਚ ਹੀ ਹੈਗਾ। ਤੇ ਅੱਗੇ ਤੁਹਾਨੂੰ ਦਿਖਾਵਾਂਗੇ ਆਪਾਂ ਉੱਥੇ ਵੀ। ਜਿੱਧਰ ਸਮਾਧ ਆ ਉੱਧਰ ਵੀ ਆਪਾਂ ਕੈਮਰੇ ਜ਼ਰੂਰ ਲੈ ਕੇ ਚੱਲਦੇ ਆ ਤੁਹਾਨੂੰ। ਦੋਸਤੋ, ਆਹ ਜਿੱਧਰ ਸਮਾਧ ਆ ਹਨਾ, ਇੱਧਰਲਾ ਤੁਹਾਨੂੰ ਕੈਮਰੇ ਦਾ ਵਿਊ ਦਿਖਾਉਣੇ ਆਪਾਂ ਤੁਹਾਨੂੰ ਵੀ ਕਿੰਨਾ ਇਕੱਠ ਆ। ਉਹ ਜਾਮ ਅੱਜ ਵੀ ਦੇਖੋ ਪੂਰਾ ਜਾਮ ਲੱਗਿਆ ਹੋਇਆ ਹੈਗਾ। ਤੇ ਉਹ ਲੰਮੀ ਨਿਗਾਹ ਮਾਰ ਕੇ ਦੇਖੋ, ਤੁਹਾਨੂੰ ਜ਼ੂਮ ਕਰਕੇ ਦਿਖਾਉਣੇ ਆ ਹਨਾ। ਆਹ ਇਕੱਠ ਆ ਦੋਸਤੋ, ਆਹ ਜਾਮ ਲੱਗਿਆ ਪਿਆ ਅੱਜ ਵੀ। ਇਹ ਛੱਬੀ ਤਰੀਕ ਦੀ ਵੀਡੀਓ ਆ ਤੇ ਬਹੁਤ ਹੀ ਲੋਕਾਂ ਦੇ ਵਿੱਚ ਹਜੇ ਵੀ ਬਹੁਤ ਦੁੱਖ ਹੈ ਲੋਕਾਂ ਦੇ ਮਨਾਂ ਦੇ ਵਿੱਚ ਵੀ ਆਪਾਂ ਯਾਰ ਜਾ ਕੇ ਆਈਏ ਜਿੱਥੋਂ ਮਤਲਬ ਸਕੂਨ ਮਿਲ ਸਕੇ ਦਿਲ ਨੂੰ ਹਨਾ। ਤੇ ਸਮਾਧ ਤੇ ਲੋਕ ਆਉਂਦੇ ਨੇ ਤੇ ਇੱਥੇ ਆ ਕੇ ਮੱਥਾ ਵਗੈਰਾ ਟੇਕਦੇ ਨੇ ਤੇ ਆਪਦੇ ਮਤਲਬ ਰੂਹ ਨੂੰ ਬਾਈ ਦੀ ਸ਼ਾਂਤੀ ਵਾਸਤੇ ਇੱਥੇ ਅਰਦਾਸ ਕਰਦੇ ਨੇ। ਇੰਨੇ ਹੀ ਕਹਿੰਦੇ ਹਨਾ, ਆਪਾਂ ਤੁਹਾਡੇ ਤੋਂ ਇਜਾਜ਼ਤ ਲੈਂਦੇ ਹਾਂ। ਧੰਨਵਾਦ ਸਾਰਿਆਂ ਦਾ।